ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦੋਸਤਾਂ ਦਾ ਦਿਲੋਂ ਧੰਨਵਾਦ ਮੇਰੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਉਹੀ ਪਿਆਰ ਸਦਕਾ ਅੱਜ ਤੁਹਾਡੇ ਸਾਹਮਣੇ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਬਹੁਤ ਘੈਂਟ ਤੇ ਫਨੀ ਹੋਣ ਵਾਲੀ ਹੈ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਮਿੱਤਰਾਂ 'ਚ, ਤੇ ਇੱਕ ਗੱਲ ਹੋਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦਸ ਰੁਪਏ ਦੀ ਬੀੜੀ ਦੇ ਬੰਡਲ ਵਾਲਾ ਮੁੰਡਾ, ਜਿਵੇਂ ਕਾਂ ਦਾ ਬੱਚਾ ਤਾਜ਼ਾ ਤਾਜ਼ਾ ਆਲਣੇ ਚੋਂ ਡਿੱਗਿਆ ਹੋਵੇ। ਸਹੀ ਆ, ਜਲੂਸ ਕੱਢਣ ਲਈ ਵੀ ਜਿਗਰਾ ਚਾਹੀਦਾ।
ਇੰਡੀਆ ਦਾ ਸੀਗਾ ਦੋ ਹਜ਼ਾਰ ਦਾ ਨੀ ਭਾਬੀ ਮੁੰਡਾ ਕਿਹੜੇ ਪਿੰਡ ਦਾ?
ਭਾਬੀ ਮੁੰਡਾ ਗਿੱਦੜ ਮਾਰਾਂ ਦਾ, ਲੁੱਕ ਲੁੱਕ ਕੇ ਬਿੱਲੀਆਂ ਮਾਰਦਾ। ਭਾਬੀ ਮੁੰਡਾ ਝੁੱਗੀਆਂ ਵਾਲਿਆਂ ਦਾ, ਕਚਰਾ ਚੁੱਕਦਾ ਏ ਦਿਹਾੜੀ 'ਚ ਹਜ਼ਾਰ ਦਾ। ਸਾਲਿਆ ਤੇਰੀ ਸ਼ਕਲ ਦੇਖ ਕੇ ਦੋ ਹਜ਼ਾਰ ਦਾ ਨੋਟ ਵੀ ਬੰਦ ਹੋ ਗਿਆ। ਨੋਟ ਤਾਂ ਸਾਲਾ ਕਾਲਾ ਹੋ ਗਿਆ ਹੁਣ। ਬਾਈ ਬਵਾਸੀਰ ਦਾ ਇਲਾਜ ਕਰਵਾ ਲੈ, ਮੈਂ ਸੁਣਿਆ ਹੁਣ ਤਾਂ ਸੌਖਾ ਹੋ ਜਾਂਦਾ।
ਹੈਕਾਂ ਦਾ ਹੈਕ ਨਾਲ ਚੰਨਾ ਲੱਗ ਜਾਣਾ, ਫਰੈਗਰੈਂਸ ਜਾਂਦੀ ਨੀ ਤੇਰੀ।
ਜੈਸੇ ਹਿਸਾਬ ਨਾਲ ਐਕਸ਼ਨ ਮਾਰਦੀਆਂ, ਮੈਨੂੰ ਲੱਗਦਾ ਫਰੈਗਰੈਂਸ ਨਹੀਂ, ਪੱਤ ਸੁੰਘ ਲਿਆ ਇਹਨੇ। ਮੂਲੀ ਵਾਲੇ ਪੱਤਾਂ ਦੀ ਫਰੈਗਰੈਂਸ ਤੈਨੂੰ ਆਉਂਦੀ ਹੋਣੀ ਆ ਫਰੈਗਰੈਂਸ, ਸਾਹਮਣੇ ਵਾਲੇ ਨੂੰ ਤਾਂ ਉਲਟੀਆਂ ਆਉਂਦੀਆਂ ਹੋਣੀਆਂ।
हाँ, ये बड़ी अच्छी बात कही आप।
ਚਾਂਦੀ ਦੀ ਡੱਬੀ 'ਚ ਤੇਰੇ ਵਰਗੀ ਹੀ ਹੁੰਦੀ ਆ। ਚੱਲ ਤੈਨੂੰ ਸ੍ਰੀਲੰਕਾ ਛੱਡ ਕੇ ਆਵਾਂ। ਕਿਉਂ ਤੇਰੇ ਵਾਲੇ ਦੇ ਪਿੰਡ 'ਚ ਚੌਲਾਂ ਦਾ ਲੰਗਰ ਲੱਗਾ ਜੋ ਉੱਡੀ ਜਾਨੀ ਆ?
ਜੈ ਮਸੀਹ ਦੀ। ਯਿਸੂ ਦੀ ਦਾੜ੍ਹੀ ਪੱਟੀ ਗਈ, ਯਿਸੂ ਦੇ ਮੂੰਹ ਤੇ ਥੁੱਕਿਆ ਗਿਆ, ਯਿਸੂ ਦੇ ਵੱਖੀ ਦੇ ਵਿੱਚ ਨੇਜਾ ਮਾਰਿਆ ਗਿਆ।
ਸਤਾਰਾਂ ਗ੍ਰਾਮ ਹੀਰੋਇਨ ਫੜਿਆ ਗਿਆ ਸੀ ਤਾਂ ਕਰਕੇ। ਇੱਕ ਨੇਜਾ ਤੇਰੇ ਵੀ ਮਾਰ ਦਿੰਦੇ ਤਾਂ ਚੰਗਾ ਨਹੀਂ ਸੀ।
ਯਿਸੂ ਦੀ ਯਿਸੂ ਦੇ ਇਕਤਾਲੀ ਕੋੜੇ ਪਿੱਠ ਦੇ ਉੱਤੇ ਮਾਰੇ ਤੇ ਯਿਸੂ ਨੇ ਆਪਣਾ ਮੂੰਹ ਨਹੀਂ ਖੋਲਿਆ।
ਕੀ ਗੱਲ, ਸੀਏ ਸਟਾਫ ਨੇ ਫੜਿਆ ਸੀ? ਇੰਨਾ ਫੈਂਟਦਾ ਤੇਰਾ ਜੱਸੂ। ਪੰਜ ਸੱਤ ਹੋਰ ਮਾਰ ਕੇ ਦੇਖ ਲੈਂਦੇ, ਕੀ ਪਤਾ ਮੰਨ ਜਾਂਦਾ। ਮੂੰਹ ਖੋਲ ਦਿੰਦਾ ਤਾਂ ਮਾਲ ਫੜਿਆ ਜਾਣਾ ਸੀ।
ਆਖਰੀ ਮੁਲਾਕਾਤ ਤਾਂ ਆ ਛੱਡ ਜਾਂਦੇ ਆ।
ਉਸਤਾਦ ਹੌਲੀ ਮੇਰਾ ਵੀਰ, ਕਾਂ ਨਾ ਬਾਹਰ ਸੁੱਟ ਲਈ। ਬਾਈ ਦੀਆਂ ਕਲੱਚ ਪਲੇਟਾਂ ਖਰਾਬ ਹੋ ਗਈਆਂ ਲੱਗਦਾ। ਤਮਾਕੂ ਡਿੱਗ ਪੈਣਾ ਮੂੰਹ ਚੋਂ, ਬੱਸ ਕਰ, ਜ਼ਿਆਦਾ ਜ਼ੋਰ ਨਾ ਲਾ, ਪੈਂਟ ਲਵੇੜੇਗਾ।
ਨਹੀਂ ਵਿਛੋੜੇ।
ਬਾਈ ਇੰਨਾ ਸੋਹਣਾ ਨਾ ਗਾਇਆ ਕਰ, ਸਰਕਾਰਾਂ ਨੇ ਮਰਵਾ ਦੇਣਾ ਤੈਨੂੰ।
ਮੈਂ ਨੱਚ।
ਪ੍ਰੈਗਾ ਦਾ ਕਮਾਲ ਆ। ਦੇਖੀ ਕਿਤੇ ਨਾੜ ਤੇ ਨਾੜ ਨਾ ਚੜ ਜੇ ਐਕਸ਼ਨ ਮਾਰਦੇ ਦੀ। ਅਠਾਰਾਂ ਇੰਚੀ ਤੇ ਪੱਟ ਵੀ ਨਹੀਂ ਹੋਣਾ ਇਹ ਮਿੱਟੀ ਖਾਣੇ ਦਾ। ਮੱਖਣੀ ਓਵਰਡੋਜ਼ ਹੋ ਗਈ ਲੱਗਦਾ। ਮੱਖਣੀ ਖਾਣਾ ਨਾ ਚਟਣੀ ਖਾਣਾ। ਇਹ ਮੱਖਣੀ ਖਾਣਾ ਨਹੀਂ, ਟੱਟੀ ਖਾਣਾ ਲੱਗਦਾ। ਬਾਈ ਦਵਾਈ ਟਾਈਮ ਨਾਲ ਲੈ ਲਿਆ ਕਰ, ਹੋ ਜਾਏਗਾ ਠੀਕ। ਘੁੱਗੀਆਂ ਦਾ ਤਾਂ ਪਤਾ ਨਹੀਂ, ਕੜੱਲਾਂ ਜ਼ਰੂਰ ਪੈਂਦੀਆਂ ਹੋਣੀਆਂ। ਮੂੰਹ ਆ ਕੇ ਪਾਥੀ। ਬੀਬਾ ਜਿੱਡਾ ਤੇਰਾ ਮੂੰਹ ਆ, ਅਠਾਰਾਂ ਟਾਇਰਾ ਟਰਾਲਾ ਬੈਕ ਲੱਗ ਜਾਣਾ। ਰੱਬ ਨੇ ਵੀ ਕਹਿਣਾ ਛੱਡ ਪਰੇ ਕਿਉਂ ਪੋਰਨੀ ਆ, ਰਹਿਣ ਦੇ ਨਾ ਵੀ ਸਾਡੇ ਜਵਾਕ ਡਰ ਜਾਣਗੇ। ਰਹਿਣ ਦੇ ਬੀਬਾ, ਆਉਣ ਨੂੰ ਇੱਕ ਕੋਲ ਗਈ ਸੀ, ਹਜੇ ਵੀ ਰੋਂਦਾ ਪਿਆ।
ਮੇਰੇ ਘਰੇ ਕੋਈ ਬੰਦਾ ਛੰਦਾ ਨਹੀਂ ਜੋ ਵੜਨਾ ਨਹੀਂ ਜੋ ਚਾਹੀਦਾ।
ਠੀਕ ਆ ਵੀਰੇ, ਨਹੀਂ ਵੜਦਾ ਕੋਈ ਵੀ ਘਰ ਬੰਦਾ ਛੰਦਾ। ਨੱਕ ਥੋੜਾ ਥੱਲੇ ਕਰ ਲਾ, ਕਿਤੇ ਨੱਕ 'ਚ ਨਾ ਵੜ ਜੇ ਕੋਈ। ਮੂੰਹ ਦੇਖ ਜਿਵੇਂ ਕਬੂਤਰ ਪੱਖੇ ਦੇ ਫਰਾਂ 'ਚ ਫਸ ਕੇ ਡਿੱਗਿਆ ਹੁੰਦਾ। ਨੱਕ ਦੇਖ ਕਿੱਡਾ ਸਾਲੇ ਦਾ, ਭਾਵੇਂ ਵਿੱਚੋਂ ਦੀ ਟਰਾਲਾ ਲੰਘਾ ਲਵੋ।
ਲਾ ਮੈਂ ਤੀਜੀ ਵਾਰੀ ਆ ਲਾ ਚੁ ਵੇਖ ਚੁੱਕਾ ਜੋ, ਵੇਖ ਚੁੱਕਾ ਜੋ।
ਨਾਸਾਂ ਇਦਾਂ ਜਿਵੇਂ ਤੋਤਿਆਂ ਨੇ ਡੇਗ 'ਚ ਖੁੱਡਾਂ ਕੱਢੀਆਂ ਹੁੰਦੀਆਂ। ਨੱਕ ਦੇਖੀ ਸਾਲੇ ਦਾ, ਰਾਮ ਰਹੀਮ ਦੀ ਗੁਫਾ ਵਰਗਾ ਆ।
ਜਦੋਂ ਜ਼ੁਲਫ ਹਵਾ 'ਚ ਤੇਰੀ ਉੱਡਦੀ, ਤੇਰਾ ਰੂਪ ਦੇਖ ਕੇ ਨੀ ਅਸੀਂ।
ਮਰ ਗਏ ਤੇਰਾ ਜਲੂਸ ਦੇਖ ਕੇ ਨਹੀਂ ਅਸੀਂ। ਨਵੇਂ ਮਾਡਲ ਦਾ ਟੈਂਪੂ, ਪਿੱਛੇ ਭਾਬੀ ਕਹਿੰਦੀ ਕਲਾਨੀ ਲੱਗਦਾ। ਵੇ ਤੂੰ ਇੰਨੀ ਲਿਪਸਟਿਕ ਲਾਈ, ਤੈਨੂੰ ਸ਼ਰਮ ਨਹੀਂ ਆਈ? ਮੁੱਛਾਂ ਵਾਲੀ ਜਨਾਨੀ।
ਤੇ ਮੇਰੀ ਅੱਖ ਭਰ ਆਈ।
ਲੱਗਦਾ ਚੂਪੇ ਲਾ ਕੇ ਆਇਆ, ਕੋਈ ਮਿਲ ਗਿਆ ਵਾਲਾ ਜਾਦੂ ਹੀ ਲੱਗਦਾ।
ਵਿਆਹ ਤਾਂ ਮੈਂ ਹੁਣ ਕਰਵਾ ਲਾਂ, ਪਰ ਬਾਅਦ ਚ ਲੜਾਈ ਹੋ ਜਾਣੀ ਆ।
ਤੁਸੀਂ ਵਿਆਹ ਕਰਾਉਣ ਨੂੰ ਰਹਿਣ ਦੋ, ਦੰਗੇ ਨਾ ਹੋ ਜਾਣ। ਪਹਿਲਾਂ ਦੰਦ ਸਿੱਧੇ ਕਰਾ, ਫੇਰ ਵਿਆਹ ਕਰਵਾ ਲਈ।
ਤੂੰ ਮੇਰੇ ਨਾਲ ਨਹੀਂ ਵਿਆਹ ਕਰਾਇਆ, ਤੂੰ ਮੇਰੇ ਨਾਲ ਨਹੀਂ ਵਿਆਹ ਕਰਾਇਆ, ਇਸ ਕਰਕੇ ਥੋੜਾ ਜਿਹਾ।
ਚੰਦਰੀ ਕਿੰਨਾ ਵੱਡਾ ਹੌਸਲਾ ਚੱਕੀ ਫਿਰਦੀ ਆ, ਸਭ ਦਾ ਸੋਚਦੀ ਆ। ਤੇਰੀਆਂ ਆਹੀ ਗੱਲਾਂ ਕਰਕੇ ਮੈਂ ਕੁਵਾਰਾ ਫਿਰਦਾ।
ਵਿਆਹ ਤਾਂ ਮੈਂ ਹੁਣ ਕਰਵਾ ਲਾਂ।
ਪਰ ਸੀਤੋ ਵਾਲਾ ਜੱਟ ਵੀ ਤਾਂ ਮੰਨੇ ਤੇਰੇ ਕਹਿਣ ਨਾਲ ਕੀ ਹੁੰਦਾ।
ਪੁੱਤ ਨਖਰੇ ਤਾਂ ਮੁਟਿਆਰਾਂ ਕਰਦੀਆਂ, ਗੋਰਾ ਤਾਂ ਦੁਸ਼ਮਣੀ ਦੀ ਤੇ ਯਾਰੀ ਦੀ ਕਦਰ ਕਰਦਾ। ਓਕੇ।
ਪੁੱਤ ਨਖਰੇ ਤਾਂ ਮੁਟਿਆਰਾਂ ਕਰਦੀਆਂ, ਗੋਰਾ ਤਾਂ ਚੂਪੇ ਲਾਉਂਦਾ। ਕਹੋ ਕੋਈ ਬਜਰੰਗ ਬਲੀ ਬਾਬੇ ਨੂੰ ਪਿੱਛੋਂ ਇਹਦੇ ਗੁਰਜ ਮਾਰੇ। ਗੋਰਾ ਤਾਂ ਟੱਟੀ ਵੀ ਅੱਠਵੇਂ ਦਿਨ ਕਰਦਾ।
ਆਪਣੇ ਫਾਇਦੇ ਲਈ ਸੱਜਣਾ ਨਾਲ ਕੀਤੀ ਨਹੀਂ ਗੱਦਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਸ਼ਿਕਾਰੀ।
ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਪੈਂਤੀ ਲੱਖ ਵਾਲੀ। ਪੈਂਤੀ ਲੱਖ ਤੂੰ ਖਾ ਕੇ ਸੁਣਿਆ ਟੰਬ ਮਾਤੜ ਦੀ ਮਾਰੀ, ਇਸੇ ਕਰਕੇ ਤੈਨੂੰ ਕਹਿੰਦੇ ਲੋਕ ਸ਼ਿਕਾਰੀ।
ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਸ਼ਿਕਾਰੀ।
ਸ਼ਿਕਾਰੀ ਨਹੀਂ, ਪੈਂਤੀ ਲੱਖ ਦੀ ਬਿਮਾਰੀ। ਭੈਣ ਦੀ ਡਾਂਗ ਇਹੋ ਜਿਹੇ ਸ਼ਿਕਾਰੀ ਦੀ ਜਿਹੜਾ ਪੈਂਤੀ ਲੱਖ ਖਾ ਕੇ ਵੀ ਅੱਧਾ ਨੰਗਾ ਹੋਇਆ ਘੁੰਮਦਾ ਫਿਰਦਾ।